ਬਟਾਲਾ ਦੇ ਹਾਥੀ ਗੇਟ ਦੇ ਕੁਝ ਇਲਾਕਿਆਂ ਦੇ ਵਿੱਚ ਪਿਛਲੇ ਕਰੀਬ ਡੇਟ ਤੋਂ 2 ਮਹੀਨੇ ਹੋ ਗਏ ਹਨ ਤੇ ਸਿੰਗਲ ਫੇਸ ਲਾਈਟ ਆ ਰਹੀ ਹੈ ਜਿਸ ਕਰਕੇ ਆਮ ਲੋਕਾਂ ਦਾ ਜਨਜੀਵਨ ਅਸਤਵਿਅਸਤ ਹੋਇਆ ਪਿਆ ਹੈ ਬਿਨਾ ਬੱਤੀ ਤੋਂ ਰਹਿਣਾ ਇਦਾਂ ਹੈ ਜਿੱਦਾਂ ਕਿ ਬਿਨ ਪਾਣੀ ਤੋਂ ਮੱਛੀ ਇਹਨਾਂ ਲੋਕਾਂ ਦੇ ਘਰ ਸਿੰਗਲ ਫੇਸ ਲਾਈਟ ਆ ਰਹੀ ਹੈ ਤੇ ਸਿੰਗਲ ਫੇਸ ਲਾਈਟ ਦੇ ਨਾਲ ਪੱਖਾ ਵੀ ਨਹੀਂ ਚੱਲਦਾ ਏਸੀ ਕੂਲਰ ਦੀ ਤੇ ਗੱਲ ਹੀ ਭੁੱਲ ਜਾਓ ਕਈ ਘਰਾਂ ਦੇ ਵਿੱਚ ਤਾਂ ਅਜਿਹਾ ਹੋਇਆ ਹੈ ਕਿ ਲਾਈਟ ਵਧਣ ਘਟਣ ਦੇ ਨਾਲ ਕਈ ਲੋਕਾਂ ਦਾ ਕੀਮਤੀ ਸਮਾਨ ਵੀ ਸੜ ਗਿਆ ਪਿਛਲੇ کئی ਦਿਨਾਂ ਤੋਂ ਹੀ ਲੋਕੀਂ ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ ਫੇਰੇ ਮਾਰ ਰਹੇ ਹਨ ਪਰ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਕੰਨ ਤੇ ਜੋ ਵੀ ਨਹੀਂ ਸੈਂਗ ਰਹੀ ਇਸ ਤੱਕ ਕਿ ਪਾਣ ਪੀਣ ਵਾਲਾ ਪਾਣੀ ਵੀ ਕਰੀਬ ਓ ਕਿਲੋਮੀਟਰ ਦੂਰ ਕਿਸੇ ਫੈਕਟਰੀ ਵਿੱਚੋਂ ਇਹ ਸਾਰੇ ਪਰਿਵਾਰ ਭਰਨ ਲਈ ਜਾਂਦੇ ਹਨ ਜਦੋਂ ਸਾਡੀ ਟੀਮ ਵੱਲੋਂ ਐਸਡੀਓ ਬਿਜਲੀ ਵਿਭਾਗ ਉਮਰਪੁਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਲਦ ਐਸਟੀਮੇਟ ਬਣਵਾ ਕੇ ਇਹ ਮਸਲਾ ਹੱਲ ਕਰ ਲਿਆ ਜਾਵੇਗਾ ਪਰ ਜੋ ਬਿਜਲੀ ਵਿਭਾਗ ਦੇ ਹਾਲਾਤ ਨੇ ਲੱਗਦਾ ਨਹੀਂ ਹੈ ਕਿ ਇਨ੍ਹਾਂ ਲੋਕਾਂ ਨੂੰ ਕੋਈ ਜਲਦੀ ਰਾਹਤ ਮਿਲੇਗੀ। ਨਾ ਅਡੀਸ਼ਨਰ ਅਸਟੂ ਵਿਤਵਿੰਦਰ ਸਿੰਘ ਜੀ ਇਹ ਹਰ ਦਿਨ ਤੇ ਲੱਗ ਕੇ ਚਮੜਾਣਾ ਮੰਡੀ ਆ ਕਿ ਪਿਛਲੇ 3 ਤੋਂ 2 ਮਹੀਨੇ ਤੋਂ ਲੋਕ ਤੁਹਾਡੇ ਦਫਤਰਾਂ ਦੇ ਫੇਰੇ ਮਾਰਦੇ ਨੇ ਸਿੰਗਲ ਫੇਸ ਆਇਆ ਅੱਛਾ ਕੋਈ ਨਿਊ ਚੈੱਕ ਕਰਾ ਦਨੇ ਆ ਜੀ ਮੈਂ ਤੇ ਇੱਧਰ 2-4 ਦਿਨ ਹੀ ਹੋਏ ਜਾਈ ਨੂੰ ਮੈਂ ਪਹਿਲਾਂ ਸ਼ਾਇਦ ਹਾਂ ਐਸ ਡੀਓ ਤੇ ਮੈਂ ਹੁਣ ਇੱਧਰ ਮੈਨੂੰ ਲਾਇਆ 2-4 ਦਿਨ ਹੋਏ ਆ ਮੈਂ ਉਹ ਚੈੱਕ ਕਰਾ ਦੇਣਾ ਵਾ ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦੇਣਾ ਕੋਈ ਨੀ ਕੋਈ ਨੀ ਜੇ ਕੋਈ ਵੀ ਪ੍ਰੋਬਲਮ ਆ ਨਾ ਆਪਾਂ ਚੈੱਕ ਕਰਾ ਦਿੰਦੇ ਜਈ ਨਾਲ ਲੈ ਕੇ ਜਈ ਨੂੰ ਚੈੱਕ ਜਈ ਨਾਲ ਲੈ ਕੇ ਚੈੱਕ ਕਰਾ ਦਿੰਦੇ ਚੈੱਕ ਕਰਾ ਦਿੰਦੇ ਨਹੀਂ ਕੋਈ ਨਹੀਂ ਮੈਂ ਤਾਂ ਦੋ ਤਿੰਨ ਨਹੀਂ ਇਧਰ ਆਈ ਨੂੰ ਮੈਂ ਕੋ ਚੈੱਕ ਕਰਾ ਦੇਣਾ ਜੀ ਤੁਹਾਡੇ ਜਈ ਦਾ ਉਹ ਅਧਿਕਾਰ ਹੈ ਜੀ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ ਨਹੀਂ ਕੋਈ ਨਹੀਂ ਚੈੱਕ ਕਰਾਉਣੀ ਇਹ ਚੈੱਕ ਰੱਗ ਦੇਖਣੀ ਮੇਰੇ ਘਟ ਬੋਲਟ ਚ ਆਉਂਦੀ ਚੈੱਕ ਰਾ ਕੇ ਠੀਕ ਕਰਾ ਦੇ ਠੀਕ ਕਰਾ ਦੇ ਸਰ ਕੀ ਹੋਇਆ ਜੀ ਸਰ ਬੱਤੀ ਨਹੀਂ ਸਾਡੇ ਆ ਰਹੀ ਕਿੰਨੇ ਚੈਦੀ ਪ੍ਰੋਬਲਮ ਚੱਲ ਰਹੀ ਹੈ ਹੁਣ ਗਰਮੀਆਂ ਜੋ ਚੱਲ ਉਸੇ ਸ਼ੁਰੂ ਹੋਈਆਂ ਆ ਗਈਆਂ ਹਾਂਜੀ ਹੜੀ ਚੀਜ਼ਾਂ ਖਰਾਬ ਹੋ ਰਹੀਆਂ ਪਾਣੀ ਨਹੀਂ ਸਾਨੂੰ ਪੀਣ ਵਾਲਾ ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ ਹਾਂਜੀ ਮਸ਼ੀਨਾਂ ਸਾਡੀਆਂ ਚੱਲਦੀ ਕੱਪੜੇ ਧੋਣ ਵਾਲੀਆਂ ਵੀ ਹੱਥ ਨਾਲ ਧੋਣੇ ਆ ਹਾਂਜੀ ਤਾਂ ਪੱਕੇ ਆ ਦੇਖੋ ਚੱਲਦੇ ਨੇ ਸਾਹਮਣੇ ਇੰਨੀ ਗਰਮੀ ਆ ਤੇ ਗਏ ਆ ਛਿਡਿਓ ਸਾਭ ਕੋਲੋਂ ਸੌਂਦੇ ਨਹੀਂ ਸਾਡੀ ਸੁਣਵਾਈ ਨਹੀਂ ਕਰਦੇ ਕਦੀ ਕਹਿੰਦੇ ਇਹ ਚੀਜ਼ਾਂ ਬੰਦ ਕਰ ਦਿਓ ਸਾਨੂੰ ਕਦੀ ਕੁਝ ਕਹਿੰਦੇ ਆ ਦੱਸੋ ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ ਇੰਨੀ ਗੱਲ ਬੱਤੀ ਬਿਲਕੁਲ ਆ ਦੇਖੋ ਹੁੰਦੀ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ ਜਨ ਕੀ ਸੋਚ ਚੱਲ ਜਾਣਾ ਥੱਲੇ ਜਾ ਮਤਲਬ ਅਪਰ ਡਾਉਨ ਹੁੰਦੀ ਅਪ ਹਾਂਜੀ ਘਟ ਵੱਧ ਬਹੁਤ ਚੀਜ਼ਾਂ ਹੁੰਦੀਆਂ ਸਾਡੇ ਟੀਵੀ ਸੜ ਗਿਆ ਚੀਜ਼ਾਂ ਸਾਡੀ ਖਰਾਬ ਹੋਣ ਡੀਆਂ ਕਾਫੀ ਪਾਣੀ ਕਿੱਥੋਂ ਭਰਾਂ ਜਾਂਦੇ ਪਾਣੀ ਆਵਾ ਜਾਂਦੇ ਪੰਜਾਬ ਬਨੇ ਪੰਜਾਬ ਵਾਲਾ ਇੱਧਰ ਹੈਗਾ ਹਾਂਜੀ ਉੱਥੋਂ ਲਿਆਣੇ ਪਾਣੀ ਬਾਈਪਾਸ ਤੋਂ ਸਤਿਆ ਦੇਵੀ ਕੀ ਹੋਇਆ 32 ਦਾ ਇਹ ਹਮਲਾ ਇਹਨਾਂ ਦਾ ਮਾਤਵਲਾ ਬਾ 32 ਦਾ ਦੀਦੀ ਸਾਡੀ ਰੋਹ ਜਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਦੀ ਸੁਣਾਈ ਨਹੀਂ ਆਉਂਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਕਿ ਚੀਜ਼ਾਂ ਸਾਡੇ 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 ਕੋਈ ਰਿਸ਼ਤਾਰ ਵੀ ਨਹੀਂ ਆਉਂਦਾ ਹੈਗਾ ਗਰਮੀ ਆ ਵੱਖੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਿਆਣਾ ਹੈਗਾ ਤੇ ਸਾਡੀ ਕਿਤੇ ਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਹੈ ਨਹੀਂ ਕਦੀ ਕੋਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੁਣਦਾ ਹੈਗਾ ਪਾਣੀ ਉੱਥੋਂ ਨਹੀਂ ਆਉਂਦੇ ਮੋਟ ਲੱਗੀ ਹੈ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੋਲ ਭਰ ਲਿਆ ਹੁੰਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਦਾ ਹੱਤ ਵਨ ਕੇ ਬੇਨਤੀ ਹੈ ਸਾਡ ਨੂੰ 32 ਸਾਡੀ ਫੋਲ ਕਰਦੇ। ਬਸ ਸਤਿਆ ਦੇਵੀ ਕੀ ਹੋਇਆ? 32 ਦਾ ਇਹ ਹਮਲਾ ਇਹਨਾਂ ਦਾ ਮਾਤਮੇ ਨਵਾ 32 ਦਾ ਦੀਦੀ ਸਾਡੀ ਰੋਹ ਚਾਂਦੇ ਆ। ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ। ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ। ਇਹਨਾਂ ਦੀ ਸੁਣਾਈ ਨਹੀਂ ਹੁੰਦੀ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ 7 ਮਹੀਨੇ ਹੁੰਦਾ ਹੈਗਾ। ਗਰਮੀ ਆ ਪੱਖੇ ਨਹੀਂ ਚੱਲਦੇ। ਉਹਨਾਂ ਕਹਿੰਦੇ ਇੱਥੇ ਕਿਸੇ ਨਹੀਂ ਆਣਾ ਹੈਗਾ। ਸਾਡੀ ਕਿਤੇ ਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਰਹੇ ਨੇ ਕਦੀ ਕੋਸ਼ਿਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੁਣਦਾ ਹੈਗਾ ਪਾਣੀ ਉੱਥੋਂ ਨਹੀਂ ਆਉਂਦੇ ਮੋਟ ਲੱਗੀ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੋਲ ਭਰ ਲਿਆ ਹੁੰਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਤਾਂ ਹੱਥ ਵਨ ਕੇ ਬੇਨਤੀ ਆ ਸਾਡ ਨੂੰ ਬੱਤੀ ਸਾਡੀ ਫੁੱਲ ਕਰਦੇ ਬਸ ਆਰੇ ਸਾਢੇ ਡੇਢ ਮਹੀਨਾ ਹੋ ਗਿਆ ਐ ਐਸਡੀਓ ਕੋ ਕਹਏ ਸੀ ਅਸੀਂ ਦਰਖਾਸਤਾਂ ਬਹੁਤ ਦਿੱਤੀਆਂ ਲਿਖ ਕੇ ਪਰ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸਾਡਾ ਹੁਣ ਨੁਕਸਾਨ ਬਹੁਤ ਹੁੰਦਾ ਐ ਤੇ ਜਦੋਂ ਜਾਣੇ ਆ ਤਾਂ ਕਹਿੰਦੇ ਮਿਹਨਤੀ ਮਾਰ ਕੇ ਆਏ ਸੀ ਲੈ ਗਏ ਆ ਤੇ ਬਾਅਦ ਵਿੱਚ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਕਹਿੰਦੇ ਸਾਡ ਕੋ ਰੇਂਜ ਨਹੀਂ ਹੁੰਦੀ ਬੱਤੀ ਦੀ ਮਤਲਬ ਉਹ ਕੀ ਤਾਰ ਦੀ ਰੇਂਜ ਨਹੀਂ ਹੁੰਦੀ ਤੇ ਅਸੀਂ ਬਹੁਤ ਵੇਰੀ ਜਾਇ ਜਾ ਕੇ ਤੇ ਉਹਨਾਂ ਦੇ ਅੱਗੇ ਮਿਹਨਤ ਤਰਲਾ ਕੀਤਾ ਵੀ ਸਾਡੀ ਬੱਤੀ ਠੀਕ ਕਰੋ ਬੱਤੀ ਠੀਕ ਕਰੋ ਨਹੀਂ ਕਰਦੇ ਛੜਦੀਆਂ ਚੀਜ਼ਾਂ ਛੜਦੀਆਂ ਇੱਕ ਫੇਸ ਆਉਂਦਾ ਐ ਸਰ ਫਿਰ ਹਾਂ ਇੱਕ ਫੇਸੇ ਤੇ ਨਾਲ ਅਸੀਂ ਇੱਕ ਫੇਸ ਨਾਲ ਅਸੀਂ ਕੀ ਕਰਾਂਗੇ ਦੱਸੋ ਜੇ ਅਸੀਂ ਗਏ ਤਾਂ ਸਾਨੂੰ ਕਹਿੰਦੇ ਅਸੀਂ ਫੋਨ ਕੀਤਾ ਤਾਂ ਕਹਿੰਦੇ ਬਤੀਆਂ ਬੰਦ ਕਰ ਦਿਓ 쿨ਰ ਬੰਦ ਕਰ ਦਿਓ ਤੁਸੀਂ ਤੁਹਾਡੀਆਂ ਸੜਦੀਆਂ ਚੀਜ਼ਾਂ ਤਾਂ ਬੰਦ ਕਰ ਦਿਓ ਤੇ ਫਿਰ ਅਸੀਂ ਬੰਦ ਕਰ ਦੇਵਾਂਗੇ ਤੇ ਬੱਚੇ ਤੁਹਾਡੇ ਗਰਮੀ 'ਚ ਮਰਨ ੜਾ ਇਹ ਇੰਨਾ ਆ ਦੇਖੋ ਤੁਸੀਂ ਵੀ ਹੁਣ ਬੈਠੇ ਆ ਨਾ ਕਿੰਨੀ ਗਰਮੀ ਆ ਇੱਥੇ ਤੇ ਕਿੱਥੇ ਜਾਏਗੇ ਅਸੀਂ ਹੁਣ ਉੱਥੇ ਨਹੀਂ ਜਾਣਾ ਬਿਜਲੀ ਵਾਲਿਆਂ ਕੋ ਤੇ ਕਿੱਥੇ ਜਾਏਗੇ ਅਸੀਂ ਸਾਡੀ ਸੁਣਵਾਈ ਨਹੀਂ ਹੁੰਦੀ ਇਹਦੇ ਕੋ ਜਾਏਗੇ ਕੀ ਕਰਗੇ ਅਸੀਂ ਨੁਕਸਾਨ ਕਰਵਾਈ ਗਿਆ ਇਹ ਆਪਣਾ ਰੋਜ਼